ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਅੱਜ ਕੋਈ ਚੰਗੀ ਗੱਲ ਸਾਂਝੀ ਕਰਨ ਲੱਗਾ, ਜਿਨ੍ਹਾਂ ਦੇ ਗੋਡਿਆਂ ਦੇ ਵਿੱਚ, ਮੋਢਿਆਂ ਦੇ ਵਿੱਚ ਦਰਦਾਂ ਹੁੰਦੀਆਂ, ਗੋਡਿਆਂ, ਮੋਢਿਆਂ, ਕੋਈ ਵੀ ਜੋੜ ਦਰਦ ਕਰਦਾ, ਉਹਨਾਂ ਦਾ ਕਰਕੇ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਨਾ ਕੋਈ ਡਾਕਟਰ ਹਾਂ ਤੇ ਨਾ ਵੈਦ ਹਾਂ ਤੇ ਨਾ ਮੈਨੂੰ ਕੋਈ ਮਤਲਬ ਲਾਲਚ ਹੀ ਆ ਵੀ ਸ਼ਾਇਦ ਮੈਨੂੰ ਇਹ ਦਵਾਈ ਦੱਸਣਾ ਕੋਈ ਫਾਇਦਾ ਹੋਣਾ। ਸਿਰਫ ਤੁਹਾਡੇ ਫਾਇਦੇ ਵਾਸਤੇ ਮੈਂ ਤੁਹਾਨੂੰ ਦੱਸਣ ਲੱਗਾ ਕਿ ਕਿ ਮੈਂ ਤੁਹਾਨੂੰ ਦਵਾਈ ਲਿਖਾਉਣੀ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਵਾਈ ਲਿਖਾ ਲੈਣਾ, ਬਾਅਦ ਦੇ ਵਿੱਚ ਤੁਹਾਨੂੰ ਮੈਂ ਦੱਸੂੰਗਾ। ਤੇ ਜਿਹੜੀ ਦਵਾਈ ਹੈ, ਮੈਂ ਇੱਕ ਪੋਸਟ ਪਹਿਲਾਂ ਵੀ ਪਾਈ ਆ, ਉਹਦੇ ਵਿੱਚ ਉਹਦੇ ਉੱਤੇ ਮੈਂ ਇਹ ਜਿਹੜੀ ਦਵਾਈ ਆ ਸਾਰੀ ਜਿਹੜਾ ਕਾਗਜ਼ ਹੈ ਨਾ, ਉਹਦੀ ਮੂਵੀ ਬਣਾ ਕੇ ਪਾਈ ਹੈ, ਤੇ ਉਹ ਵੀ ਸ਼ਾਇਦ ਤੁਹਾਡੇ ਕੋਲ ਜਿਹਨਾਂ ਚੈਨਲ ਸਬਸਕ੍ਰਾਈਬ ਕੀਤਾ ਪਹੁੰਚ ਜਾਣੀ ਹੈ। ਤੇ ਵੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਬਾਕੀ ਤੇ ਬਾਅਦ ਦੱਸੂੰਗਾ ਦਵਾਈ ਬਾਰੇ। ਇਹ ਸੁੱਕੇ ਔਲੇ ਢਾਈ ਸੌ ਗ੍ਰਾਮ, ਹਲਦੀ ਪੰਜਾਹ ਗ੍ਰਾਮ, ਬਦਾਮ ਸੌ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਇਲਾਚੀ ਹਰੀ ਪੰਜਾਹ ਗ੍ਰਾਮ, ਕਲੌਂਜੀ ਪੰਜਾਹ ਗ੍ਰਾਮ, ਤਿਲ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ, ਖਸਖਸ ਪੰਜਾਹ ਗ੍ਰਾਮ, ਨਿੰਮ ਦੇ ਪੱਤੇ ਪੰਜਾਹ ਤੇ ਅਜਵਾਇਣ ਵੀਹ ਗ੍ਰਾਮ ਤੇ ਸੌਂਫ ਪੰਜਾਹ ਗ੍ਰਾਮ। ਤੇ ਇਹਦੇ ਵਿੱਚ ਤੁਸੀਂ ਬਾਅਦ ਵਿੱਚ ਜਦੋਂ ਚੀਜ਼ਾਂ ਕੁੱਟ ਲੈਣੀਆਂ ਨਾ, ਤੇ ਇਹਦੇ ਵਿੱਚ ਤੁਸੀਂ ਗੁੜ, ਮਿਸ਼ਰੀ ਪਾ ਸਕਦੇ ਜੇ, ਧਾਗੇ ਵਾਲੀ ਮਿਸ਼ਰੀ ਪਾ ਸਕਦੇ, ਹੋਰ ਵੀ ਜੋ ਮਰਜ਼ੀ ਪਾ ਲਓ ਤੁਸੀਂ। ਚਾਹੇ ਜੇ ਠੂਠੀ ਹੁੰਦੀ ਜਿਹਨੂੰ ਕਹਿੰਦੇ ਆ ਗਿਰੀ, ਉਹ ਵੀ ਤੁਸੀਂ ਬਰੀਕ ਜਿਹੜੀ ਆ ਉਹ ਬਿੱਲੀ ਕਸ ਕਰਕੇ ਪਾ ਸਕਦੇ ਜੇ। ਤੇ ਇਹਦਾ ਮੈਂ ਫਾਇਦਾ ਤੁਹਾਨੂੰ ਇਹ ਦੱਸਣ ਲੱਗਾ ਵੀ ਮੇਰਾ ਨਾ ਅੱਜ ਤੋਂ ਨੌ ਸਾਲ ਪਹਿਲਾਂ ਜਿਹੜੀ ਆ ਖੱਬੀ ਬਾਂਹ ਆ, ਇਹਦੀ ਅਰਕ ਬਹੁਤ ਦਰਦ ਕਰਦੀ, ਅਰਕ ਬਹੁਤ ਦਰਦ ਕਰਦੀ ਸੀ। ਤੇ ਮੈਨੂੰ ਕਿਸੇ ਨੇ ਕਿਹਾ ਵੀ ਤੇਰੇ ਨਾ ਇਹ ਜਿਹੜੀ ਹੱਡੀ ਵਧਣ ਲੱਗ ਪਈ ਆ। ਜਦੋਂ ਵੀ ਆਪਣੇ ਕਿਤੇ ਅਰਕ, ਗੋਡਾ ਕੋਈ ਦਰਦ ਕਰਦਾ ਤੇ ਆਮ ਲੋਕ ਕਹਿੰਦੇ ਹੱਡੀਆਂ ਵਧਣ ਲੱਗ ਪਈਆਂ। ਤੇ ਮੈਂ ਇੱਕ ਵੈਦ ਤੋਂ ਸੁਣਿਆ ਸੀ, ਇਹ ਵੈਦ ਨੇ ਨੁਕਤਾ ਦੱਸਿਆ ਸੀ, ਵੈਦ ਦਾ ਕਿਸੇ ਦਾ ਮੈਨੂੰ ਚੇਤਾ ਭੁੱਲ ਗਿਆ, ਨੌ ਦਸ ਸਾਲ ਹੋ ਗਏ ਇਸ ਗੱਲ ਨੂੰ। ਤੇ ਇਹ ਨੁਕਤਾ ਮੈਂ ਸਾਰਾ ਲਿਖ ਕੇ ਨਾ, ਸਾਰਾ ਲਿਖ ਕੇ ਤੇ ਇਹਨੂੰ ਮੈਂ ਬਰੀਕ ਕਰਕੇ ਕੁੱਟ ਕੇ ਤੇ ਫਿਰ ਇਹ ਮੈਂ ਲਗਾਤਾਰ ਖਾਧਾ। ਇਹ ਅੱਧਾ ਚਮਚ ਜਿਹੜਾ ਰੋਟੀ ਤੋਂ ਬਾਅਦ ਖਾਣਾ ਹੁੰਦਾ। ਚੀਜ਼ਾਂ ਵਿੱਚ ਗਰਮ ਆ, ਤਿਲ, ਕਲੌਂਜੀ, ਅਲਸੀ, ਅੱਧ ਅੱਧੇ ਚਮਚੇ ਤੋਂ ਸ਼ੁਰੂ ਕਰਨਾ ਚਾਹੀਦਾ। ਜੇ ਵੇਖ ਲਏ ਵੀ ਹੁਣ ਮੈਨੂੰ ਇਹ ਗਰਮੀ ਜ਼ਿਆਦਾ ਨਹੀਂ ਕਰਦਾ, ਝੱਲ ਗਏ ਆ, ਤੁਸੀਂ ਜਿਹੜਾ ਚਮਚਾ ਵੀ ਸ਼ੁਰੂ ਕਰਦੇ ਕਰ ਸਕਦੇ ਜੇ ਰੋਟੀ ਤੋਂ ਬਾਅਦ, ਚਮਚਾ ਰੋਟੀ ਤੋਂ ਬਾਅਦ ਸਵੇਰੇ ਔਰ ਸ਼ਾਮ ਨੂੰ। ਤੇ ਇਹਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦੱਸਣਾ, ਜਿਹੜੇ ਨਿੰਮ ਦੇ ਪੱਤੇ ਆ ਨਾ, ਨਿੰਮ ਦੇ ਪੱਤਿਆਂ ਨੂੰ ਤੁਸੀਂ ਛਾਂ ਦੇ ਵਿੱਚ ਸੁਕਾ ਲੈਣਾ। ਸੁਕਾ ਕੇ ਤੇ ਉਹ ਜਿਹੜੇ ਆ ਆਹ ਵੇਖੋ, ਹੱਥ ਦੇ ਨਾਲ ਹੀ ਇਸ ਤਰ੍ਹਾਂ ਕਰਕੇ ਨਾ, ਇੱਦਾਂ ਕਰਕੇ ਉਹ ਉਹ ਭੁਰ ਜਾਣੇ ਆ।
ਤੇ ਤੁਸੀਂ ਨਿੰਮ ਦੇ ਪੱਤੇ ਭੋਰ ਕੇ ਪਾ ਲਓ, ਤੁਹਾਡੀ ਮਰਜ਼ੀ, ਨਿੰਮ ਜਿੰਨੀ ਮਰਜ਼ੀ ਪਾ ਸਕਦੇ ਜੇ, ਇਹਦਾ ਕੋਈ ਨੁਕਸਾਨ ਨਹੀਂ ਗਾ। ਹਲਦੀ ਜਿੰਨੀ ਮਰਜ਼ੀ ਪਾ ਸਕਦੇ ਜੇ, ਗੁੜ ਪਾ ਸਕਦੇ ਜਿੰਨਾ ਮਰਜ਼ੀ ਪਾ ਲਓ, ਮਿਸ਼ਰੀ ਜਿੰਨੀ ਮਰਜ਼ੀ ਪਾ ਲਿਓ। ਪਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜਿਹੜੇ ਸੁੱਕੇ ਔਲੇ ਆ, ਇਹ ਸੁੱਕੇ ਔਲੇ ਮਨਿਆਰੀ ਵਾਲੀ ਕਰਿਆਨੇ ਵਾਲੀ ਦੁਕਾਨ ਤੋਂ ਤੁਹਾਨੂੰ ਮਿਲ ਜਾਣੇ ਆ। ਤੇ ਸੁੱਕੇ ਔਲੇ ਨਾ ਜਿਹੜੇ, ਇਹ ਇੱਦਾਂ ਦੇ ਹੁੰਦੇ ਵੀ ਜਿੱਦਾਂ ਆਪਾਂ ਬਦਾਮ ਭੰਨੀਏ ਤੇ ਉਹਦੇ ਛਿੱਕੜ ਹੁੰਦੇ ਆ ਨਾ, ਇੱਦਾਂ ਦੇ ਹੁੰਦੇ ਆ ਕਾਲੇ ਕਾਲੇ। ਤੇ ਇਹ ਬਹੁਤ ਸਖਤ ਹੁੰਦੇ ਆ, ਤੁਹਾਨੂੰ ਲੋਹੇ ਦੇ ਕੂੰਡੇ 'ਚ ਕੁੱਟਣੇ ਪੈਣੇ ਆ। ਬਹੁਤ ਸਖਤ ਹੁੰਦੇ ਇਹ। ਆਪਣਾ ਪਹਿਲਾਂ ਅੱਧ ਇਹਨਾਂ ਨੂੰ ਕਰਕੇ ਨਾ ਅੱਧ ਰੇਤੇ 'ਚ, ਤੇ ਬਾਅਦ ਵਿੱਚ ਤੁਸੀਂ ਇਹਨਾਂ ਨੂੰ ਕੂੰਡੇ ਦੇ ਵਿੱਚ ਜਾਂ ਮਿਕਸੀ ਦੇ ਵਿੱਚ ਕੁੱਟ ਸਕਦੇ ਜੇ। ਬਹੁਤ ਜ਼ਿਆਦਾ ਸਖਤ ਹੁੰਦੇ ਆ। ਤੇ ਉਹਦੇ ਬਾਅਦ ਤੇ ਜਿਹੜੇ ਹੈਗੇ ਆਪਣੇ, ਮੈਂ ਕਹਾਂ ਆਪਣੇ ਤੁਹਾਨੂੰ ਦੱਸ ਹੀ ਦਿੱਤਾ ਵਾ, ਨਿੰਮ ਦੇ ਪੱਤੇ, ਇਹ ਵੀ ਤੁਸੀਂ ਸੁਕਾ ਲੈਣੇ ਆ ਸਾਥ। ਅਸਲ ਦੇ ਵਿੱਚ ਜਿਹੜਾ ਮਿਸ਼ਰਣ ਆ ਨਾ, ਤਿੰਨਾਂ ਚੀਜ਼ਾਂ ਦਾ ਹੀ ਆ, ਸੁੱਕੇ ਔਲੇ ਤੇ ਹਲਦੀ ਤੇ ਨਿੰਮ, ਇਹ ਤਿੰਨੇ ਚੀਜ਼ਾਂ ਅਸਰ ਕਰਦੀਆਂ ਵਾ ਆਪਣੇ ਸਰੀਰ ਤੇ। ਸੁੱਕੇ ਔਲੇ, ਹਲਦੀ ਤੇ ਨਿੰਮ। ਬਾਕੀ ਜਿਹੜੀਆਂ ਜਿੱਦਾਂ ਆਪਾਂ ਬਦਾਮ ਪਾ ਲਏ, ਬਦਾਮ ਦੀਆਂ ਗਿਰੀਆਂ ਜਿੰਨੀਆਂ ਮਰਜ਼ੀ ਪਾ ਲਓ, ਫੁੱਲ ਮਖਾਣੇ ਤੁਹਾਨੂੰ ਦੱਸਿਆ, ਇਲਾਚੀ ਹਰੀ, ਕਲੌਂਜੀ, ਮੋਟੀ ਇਲਾਚੀ ਵੀ ਤੁਸੀਂ ਪਾ ਸਕਦੇ ਜੀ। ਜਿੰਨੀਆਂ ਵੀ ਮਰਜ਼ੀ ਤੁਸੀਂ ਚੀਜ਼ਾਂ ਵਿੱਚ ਪਾ ਲਓ। ਕਾਲੀ ਮਿਰਚ ਵੀ, ਮੈਨੂੰ ਕਾਲੀ ਮਿਰਚ ਦੱਸਣ ਦਾ ਚੇਤਾ ਭੁੱਲ ਗਿਆ, ਤੇ ਕਾਲੀ ਮਿਰਚ ਵੀ ਤੁਸੀਂ ਪੰਜਾਹ ਗ੍ਰਾਮ ਪਾ ਲੈਣੀ ਇਹਦੇ ਵਿੱਚ। ਤੇ ਮੈਂ ਤੁਹਾਨੂੰ ਫਿਰ ਦੱਸ ਦਿੰਦਾ, ਇਹ ਇੰਨੀ ਵਧੀਆ ਚੀਜ਼ ਹੈ, ਮੈਂ ਆਪਣੇ ਸਰੀਰ ਤੇ ਅਜ਼ਮਾਈ ਆ। ਹੁਣ ਨਾ ਕੋਈ ਮੇਰਾ ਗੋਡਾ ਦਰਦ ਕਰ ਦਰਦ ਕਰਦਾ, ਨਾ ਮੋਢਾ, ਨਾ ਅਰਕ। ਜਿਹੜੀ ਮੇਰੀ ਮੇਰਾ ਸੱਜਾ ਜਿਹੜਾ ਗੋਡਾ ਸੀ ਨਾ, ਉਹ ਇੰਨਾ ਦਰਦ ਕਰਦਾ ਹੁੰਦਾ ਸੀ ਵੀ ਰਾਤ ਨੂੰ ਮੈਂ ਪਾਸਾ ਵੱਟਣਾ ਹੁੰਦਾ ਸੀ ਤੇ ਖੱਬੀ ਲੱਤ ਥੱਲਿਓਂ ਦੀ ਪਾ ਕੇ ਤੇ ਖੱਬੀ ਲੱਤ ਨਾਲ ਸੱਜੀ ਲੱਤ ਚੁੱਕ ਕੇ ਮੈਂ ਪਾਸਾ ਵੱਟਦਾ ਹੁੰਦਾ। ਤੇ ਹੁਣ ਮੇਰੀ ਕਦੀ ਵੀ ਕੋਈ ਵੀ ਜੋੜ ਨਹੀਂ ਦਰਦ ਕੀਤਾ, ਕੋਈ ਵੀ, ਬਿਲਕੁਲ ਬਿਲਕੁਲ ਮੈਂ ਠੀਕ ਹਾਂ, ਕੋਈ ਦਰਦ ਨਹੀਂ ਕਰਦਾ। ਤੁਹਾਨੂੰ ਮੈਂ ਫਿਰ ਦੱਸਣ ਲੱਗਾ ਇੱਥੇ, ਜਿਹੜੀ ਮੈਂ ਚੀਜ਼ ਭੁੱਲ ਗਿਆ ਉਹ ਤੁਹਾਨੂੰ ਸਭ ਤੋਂ ਪਹਿਲਾਂ ਦੱਸਦਾ ਵੀ ਜਿਹੜੀ ਕਾਲੀ ਮਿਰਚ ਆ, ਉਹ ਵੀ ਪੰਜਾਹ ਗ੍ਰਾਮ ਲੈਣੀ ਆ, ਸੁੱਕੇ ਔਲੇ ਢਾਈ ਸੌ ਗ੍ਰਾਮ ਲੈਣੇ ਆ, ਹਲਦੀ ਪੰਜਾਹ ਗ੍ਰਾਮ ਲੈਣੀ ਆ, ਬਦਾਮ ਦੀ ਗਿਰੀ ਸੌ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਹਰੀ ਇਲਾਚੀ ਜਿਹਨੂੰ ਆਪਾਂ ਛੋਟੀ ਇਲਾਚੀ ਕਹਿੰਦੇ ਆ, ਉਹ ਪੰਜਾਹ ਗ੍ਰਾਮ, ਕਲੌਂਜੀ ਪੰਜਾਹ ਗ੍ਰਾਮ ਤੇ ਤਿਲ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ, ਖਸਖਸ ਪੰਜਾਹ ਗ੍ਰਾਮ। ਖਸਖਸ ਵੀ ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਜੇ। ਨਿੰਮ ਦੇ ਪੱਤੇ ਜਿਹੜੇ ਆ, ਉਹ ਵੀ ਤਕਰੀਬਨ ਆਪਾਂ ਕਹਿ ਲਈਏ ਤੇ ਤੁਸੀਂ ਜਦੋਂ ਸੁਕਾਉਣੇ ਆ ਨਾ, ਸੁਕਾ ਕੇ ਤੇ ਬਰੀਕ ਕਰਨੇ, ਮਲਣੇ ਹੱਥ ਨਾਲ ਤੇ ਕੜਛੀ ਭਰ ਕੇ ਪਾ ਸਕਦੇ ਜੇ। ਇਹ ਵੀ ਜਿੰਨੇ ਮਰਜ਼ੀ ਪਾ ਲਓ, ਵੱਧ ਹੀ ਪਾ ਸਕਦੇ ਜੇ। ਅਜਵਾਇਣ ਜਿਹੜੀ ਵੀਹ ਗ੍ਰਾਮ ਪਾਉਣੀ ਆ, ਇਹ ਵੀ ਤੁਸੀਂ ਵੱਧ ਪਾ ਸਕਦੇ ਆਪਣੀ ਮਰਜ਼ੀ ਨਾਲ। ਸੌਂਫ ਪੰਜਾਹ ਗ੍ਰਾਮ, ਇਹ ਸੌ ਸੌ ਗ੍ਰਾਮ ਵੀ ਪਾ ਸਕਦੇ ਜੇ। ਇਹ ਤੁਸੀਂ ਚੀਜ਼ਾਂ ਕੁੱਟੋਗੇ ਨਾ, ਕੁੱਟ ਕੇ ਕੁੱਟ ਕੇ ਤੇ ਇੱਕ ਡੱਬੇ 'ਚ ਪਾ ਲਿਓ। ਡੱਬੇ 'ਚ ਪਾ ਲੈਣੀਆਂ ਵਾ ਤੇ ਉਹਦੇ ਬਾਅਦ 'ਚ ਤੁਸੀਂ ਇਹਨਾਂ ਨੂੰ ਮਤਲਬ ਆਪਣਾ ਘੁੱਟ ਕੇ ਰੱਖਣਾ ਉੱਤੋਂ, ਕਿਉਂਕਿ ਜੇ ਇਹਦੇ ਵਿੱਚ ਤੁਸੀਂ ਗੁੜ ਪਾਓਗੇ ਨਾ, ਗੁੜ ਪਾਓਗੇ, ਮਿਸ਼ਰੀ ਪਾਓਗੇ, ਤੇ ਉਹ ਮੁੜ ਕੇ ਹਵਾ ਪੈਣ ਨਾਲ ਮਤਲਬ ਗਿੱਲਾ ਜਿਹਾ ਹੋ ਜਾਂਦਾ। ਜੇ ਹੋ ਸਕੇ ਹੋ ਸਕੇ ਤੁਸੀਂ ਇਹਦੇ ਵਿੱਚ ਘਿਓ ਨਾ, ਜਿੱਦਾਂ ਘਿਓ ਦੇ ਪੰਦਰਾਂ ਵੀਹ ਚਮਚੇ ਦੇਸੀ ਘਿਓ ਦੇ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਮ- ਡੱਬੇ ਦੇ ਵਿੱਚ ਬੰਦ ਕਰਕੇ ਤੇ ਘੁਮਾ ਲਓ। ਘੁਮਾਓ ਜਾਣੀ ਕਿ ਵਿੱਚ ਮਿਲ ਜਾਵੇ, ਉਲਟਾ ਸਿੱਧਾ ਪੁੱਠਾ ਕਰ ਕਰਕੇ ਕਰਕੇ ਤੇ ਜੇ ਘਿਓ ਮਿਲ ਜੇ ਨਾ ਦੇਸੀ ਪੰਦਰਾਂ ਵੀਹ ਚਮਚੇ, ਤੇ ਉਹ ਸਭ ਤੋਂ ਹੋਰ ਹੀ ਵਧੀਆ ਜੀ। ਇਹ ਮੇਰਾ ਅਜਮਾਇਆ ਜਿਹੜਾ ਨੁਕਤਾ ਵਾ, ਨੁਕਤਾ ਕਹਿ ਲਓ, ਨੁਸਖਾ ਕਹਿ ਲਓ, ਇਹ ਬਹੁਤ ਹੀ ਵਧੀਆ ਵਾ। ਤੁਹਾਨੂੰ ਤੁਸੀਂ ਖਾ ਕੇ ਵੇਖਿਓ। ਮੈਂ ਪਿਛਲੇ ਸਾਲ ਸਿਆਲ ਦੇ ਵਿੱਚ ਘੱਟ ਤੋਂ ਘੱਟ ਤਿੰਨ ਚਾਰ ਮਹੀਨੇ ਖਾਧਾ ਹੈ, ਤਿੰਨ ਚਾਰ ਮਹੀਨੇ ਲਗਾਤਾਰ ਹੀ। ਚਮਚਾ ਮੈਂ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਖਾਣਾ, ਚਮਚਾ ਸਵੇਰੇ ਰੋਟੀ ਖਾਣ ਤੋਂ ਬਾਅਦ ਖਾਣਾ। ਅੱਗੋਂ ਪਿੱਛੋਂ ਜਦੋਂ ਵੇਖਣਾ ਮੇਰਾ ਜੀਅ ਕਰਨਾ ਵੀ ਮੂੰਹ ਕਰਾਰਾ ਜਿਹਾ ਕਰਨਾ, ਤੇ ਉਦੋਂ ਵੀ ਖਾ ਲੈਣਾ। ਇਹ ਬਹੁਤ ਹੀ ਵਧੀਆ ਚੀਜ਼ ਹੈ, ਇਹਦੇ ਨਾਲ ਕੋਈ ਨੁਕਸਾਨ ਨਹੀਂ। ਇਹਦੇ ਵਿੱਚ ਵੇਖੋ ਸਾਰੀਆਂ ਚੀਜ਼ਾਂ ਜਿਹੜੀਆਂ ਦੇਸੀ ਆ, ਕੋਈ ਵੀ ਕਿਸੇ ਕਿਸਮ ਦੀ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਹੈਗੀ ਇਹਦੇ ਵਿੱਚ। ਇਹ ਬਹੁਤ ਹੀ ਵਧੀਆ ਵਾ, ਮੇਰਾ ਅਜਮਾਇਆ ਜੇ ਇਹ ਚੀਜ਼। ਤੇ ਮੈਂ ਫਿਰ ਦੱਸਣਾ ਚਾਹੁੰਦਾ ਵੀ ਮੈਂ ਕੋਈ ਡਾਕਟਰ ਨਹੀਂ ਜੇ, ਨਾ ਵੈਦ ਹੀ ਹਾਂ। ਕੋਈ ਹੋਰ ਨਾ ਮੈਨੂੰ ਕੋਈ ਚੀਜ਼ ਪੁੱਛਿਓ, ਨਾ ਮੈਂ ਡਾਕਟਰ ਹਾਂ ਤੇ ਨਾ ਵੈਦ ਹਾਂ। ਇਹ ਤਾਂ ਮੈਂ ਆਪਣੇ ਦੇ ਸਰੀਰ ਤੇ ਚੀਜ਼ਾਂ ਅਜਮਾਈਆਂ ਅਜਮਾਈਆਂ ਕਰਕੇ ਤੋਂ ਮੈਂ ਤੁਹਾਨੂੰ ਦੱਸੀਆਂ ਵਾ ਵੀ ਤੁਸੀਂ ਜਿਨ੍ਹਾਂ ਦੇ ਗੋਡੇ ਮੋਢੇ ਦਰਦ ਕਰਦੇ ਆ, ਜਿਨ੍ਹਾਂ ਨੂੰ ਡਾਕਟਰ ਕਹਿੰਦੇ ਵੀ ਤੁਸੀਂ ਗੋਡੇ ਬਦਲਣੇ ਪੈਣੇ ਆ, ਵਿੱਚ ਗੈਪ ਪੈ ਗਿਆ, ਇਹ ਖਾ ਕੇ ਵੇਖੋ ਤੁਸੀਂ। ਤੁਸੀਂ ਖਾਓਗੇ ਨਾ ਤੇ ਪੰਦਰਾਂ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ। ਫਿਰ ਤੁਸੀਂ ਭਾਵੇਂ ਛੇ ਮਹੀਨੇ ਖਾ ਲਓ, ਜਿੱਦਾਂ ਹੁਣ ਗਾਂਹ ਆ ਨਵਾਂ ਮਹੀਨਾ ਚੱਲ ਪਿਆ, ਅੱਜ ਦੋ ਤਰੀਕ ਆ, ਤੇ ਗਾਂਹ ਜਿੱਦਾਂ ਹੁਣ ਆਪਣਾ ਠੰਡ ਦਾ, ਭਾਵੇਂ ਛੇ ਮਹੀਨੇ ਖਾ ਲਓ ਇਹਨੂੰ, ਜਿੰਨਾ ਚਿਰ ਮਰਜ਼ੀ ਖਾਈ ਜਾਓ, ਇਹਦਾ ਕੋਈ ਨੁਕਸਾਨ ਨਹੀਂ ਗਾ। ਮੈਂ ਹੁਣ ਵੀ ਡੱਬਾ ਭਰ ਕੇ ਰੱਖਿਆ, ਹੁਣ ਵੀ ਮੈਂ ਖਾਂਦਾ ਇਹਨੂੰ, ਜਦੋਂ ਜੀਅ ਕਰਦਾ ਹੁਣ ਵੀ ਖਾ ਲੈਂਦਾ। ਹੁਣ ਗਰਮੀ ਆ, ਗਰਮੀ ਦੇ ਵਿੱਚ ਇਹ ਗਰਮ ਚੀਜ਼ਾਂ ਵਾ, ਇਹ ਕਰਕੇ ਮੈਂ ਘੱਟ ਖਾਂਦਾ ਵਾ। ਤੇ ਬਹੁਤ ਹੀ ਮੇਰਾ ਅਜਮਾਇਆ ਹੋਇਆ ਨੁਸਖਾ ਵਾ ਤੇ ਇਹ ਤੁਸੀਂ ਖਾਓ, ਤੁਹਾਡੇ ਕਿਸੇ ਵੀ ਚੀਜ਼, ਕਿਸੇ ਵੀ ਕੋਈ ਵੀ ਤੁਹਾਡੇ ਜਿਹੜੀ ਸਰੀਰ ਦੀ ਦਰਦ ਨਹੀਂ ਰਹੂਗੀ, ਕੋਈ ਵੀ ਦਰਦ ਨਹੀਂ ਰਹੂਗੀ, ਦਾੜ੍ਹ ਦਰਦ, ਦੰਦ ਦਰਦ, ਕੋਹ ਨਾਲ ਤੁਹਾਡੇ ਕੋਈ ਦਰਦ ਨਹੀਂ ਰਹੂਗੀ। ਤੇ ਜੇ ਤੁਹਾਨੂੰ ਫਾਇਦਾ ਹੋ ਜੇ, ਫਾਇਦਾ ਤੇ ਫਿਰ ਤੁਸੀਂ ਫੋਨ ਕਰਕੇ ਮੈਨੂੰ ਦੱਸ ਸਕਦੇ ਜੇ ਕਿ ਸਾਨੂੰ ਫਾਇਦਾ ਹੋਇਆ, ਕਮੈਂਟ ਵੀ ਕਰ ਸਕਦੇ। ਪੰਦਰਾਂ ਵੀਹ ਤੁਸੀਂ ਖਾਓਗੇ ਨਾ, ਮੇਰੀ ਮੰਨਿਓ, ਖਾਓਗੇ ਤੇ ਤੁਹਾਨੂੰ ਪੰਦਰਾਂ ਦਿਨਾਂ 'ਚ ਹੀ ਪਤਾ ਲੱਗ ਜਾਣਾ ਵਾ ਵੀ ਇਹ ਵਾਕਈ ਦਵਾਈ ਜਿਹੜੀ ਇੰਨੀ ਜਿਹੜੀ ਵਧੀਆ ਵਾ। ਬਾਕੀ ਇਹ ਜਦੋਂ ਤੁਹਾਨੂੰ ਜਾਣ ਦੂਰੋਂ ਲੈਣ ਨਹੀਂ ਜਾਣੀ ਪੈਣੀ, ਜਿਹੜੇ ਸੁੱਕੇ ਔਲੇ ਤੁਹਾਨੂੰ ਮਿਲ ਜਾਣੇ ਆ ਆਪਣੇ ਕਰਿਆਨੇ ਵਾਲੀ ਦੁਕਾਨ ਤੋਂ ਹੀ। ਸੁੱਕੇ ਔਲੇ ਲੈਣੇ, ਹੁਣ ਮੈਂ ਦੱਸਣਾ ਫਿਰ ਦੁਬਾਰਾ, ਸੁੱਕੇ ਔਲੇ, ਇੱਕ ਕੈਂਡੀ ਵਾਲੇ ਔਲੇ ਹੁੰਦੇ, ਉਹ ਨਹੀਂ ਲੈਣੇ। ਗਿੱਲੇ ਔਲੇ ਜਿਹੜੇ ਮੁਰੱਬਾਂ ਦਾ, ਉਹ ਨਹੀਂ ਲੈਣਾ, ਸੁੱਕੇ ਔਲੇ ਤੁਸੀਂ ਲੈਣੇ। ਸੁੱਕੇ ਔਲੇ, ਸੁੱਕੇ ਔਲਿਆਂ ਨੂੰ ਬਰੀਕ ਕਰਨਾ ਵਾ। ਸੁੱਕੇ ਔਲੇ ਬਰੀਕ ਕਰਕੇ ਇਹ ਸਾਰੀਆਂ ਚੀਜ਼ਾਂ ਤੁਸੀਂ ਬਰੀਕ ਕਰਕੇ ਤੇ ਕੁੱਟ ਕੇ ਤੇ ਵੇਖੋ, ਨਜ਼ਾਰਾ ਵੇਖੋ ਤੁਸੀਂ ਖਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।